ਲੰਘੇ ਦਿਨ ਯੂਨੀਅਨ ਦਾ ਅੰਤਰੀਮ ਬਜਟ ਪੇਸ਼ ਹੋਇਆ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਔਰ ਖਾਸ ਕਰਕੇ ਪੰਜਾਬ ਦੇ ਵਾਸਤੇ, ਕਿਉਂਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਇੱਕ ਬਿਆਨ ਦਿੰਦੇ ਨਜ਼ਰ ਆ ਰਹੇ ਨੇ, ਜਿਸ ਵਿੱਚ ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਪੰਜਾਬ ਦੇ ਨਾਲ ਧੋਖਾ ਕੀਤਾ ਗਿਆ, ਪੰਜਾਬ ਦੇ ਨਾਲ ਬਜਟ ਦੇ ਨਾਂ ਦੇ ਉੱਤੇ ਧੋਖਾ ਹੋਇਆ ਔਰ ਖਾਸ ਕਰਕੇ ਕਿਸਾਨਾਂ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ ਕਿ ਕਿਸਾਨਾਂ ਦੇ ਨਾਲ ਵੀ ਧੋਖਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਲਗਾਤਾਰ ਜੁਮਲੇ ਤੇ ਜੁਮਲਾ ਸੁੱਟਦੀ ਨਜ਼ਰ ਆ ਰਹੀ ਹੈ ਔਰ ਨਾਲ ਦੀ ਨਾਲ ਕਹਿੰਦੇ ਨੇ ਕਿ ਜਿਹੜਾ 2014 ਦੇ ਵਿੱਚ ਵਾਅਦਾ ਕੀਤਾ ਗਿਆ ਸੀ ਹਰ ਸਾਲ 2 ਕਰੋੜ ਨੌਕਰੀਆਂ ਦੇਣ ਦਾ, ਉਹ ਵੀ ਪੂਰਾ ਨਹੀਂ ਕੀਤਾ। ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਜਿਹੜਾ ਵਾਅਦਾ ਭਾਜਪਾ ਦੀ ਸਰਕਾਰ ਨੇ ਕੀਤਾ ਸੀ, ਉਸ ਨੂੰ ਵੀ ਝੁਠਲਾਇਆ ਆ। ਨਾਲ ਦੀ ਨਾਲ ਕਹਿੰਦੇ ਨੇ ਕਿ ਉਹ ਵਾਅਦਾ ਵੀ ਝੂਠਾ ਕੀਤਾ ਗਿਆ, ਜਦਕਿ ਬਾਰ-ਬਾਰ ਕਹਿੰਦੇ ਨੇ ਕਿ ਜੁਮਲੇ ਤੇ ਜੁਮਲਾ ਸੁੱਟਿਆ ਜਾ ਰਿਹਾ। ਦੱਸ ਦਈਏ ਕਿ ਕਿਸਾਨ ਵੀ ਇਸ ਬਜਟ ਤੋਂ ਖਫਾ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਆ ਕਿ ਜੋ ਮੁੱਖ ਮੰਗਾਂ ਸੀ, ਜਿਹੜੀਆਂ MSP ਦੇ ਮੁਤਾਲਕ ਮੰਗਾਂ ਸੀ, ਉਹਨਾਂ ਨੂੰ ਇਸ ਦੇ ਵਿੱਚ ਇਨਕਲੂਡ ਹੀ ਨਹੀਂ ਕੀਤਾ ਗਿਆ। ਜੇ ਯੂਨੀਅਨ ਦੇ ਅੰਤਰੀਮ ਬਜਟ ਦੀ ਗੱਲ ਕਰੀਏ ਤਾਂ ਇੱਕ ਪਾਸੇ ਤੇ 1.27 ਲੱਖ ਕਰੋੜ ਦਾ ਬਜਟ ਕਿਸਾਨੀ ਵਾਸਤੇ ਜ਼ਰੂਰ ਦੇ ਦਿੱਤਾ ਗਿਆ, ਪਰ ਉਸ ਦੇ ਵਿੱਚ ਕਿਸਾਨ ਖਫਾ ਇਸ ਕਰਕੇ ਨੇ ਕਿਉਂਕਿ ਉਹਨਾਂ ਦਾ ਦਾਅਵਾ ਆ ਕਿ ਕੋਈ ਵੀ ਇਸ ਦੇ ਵਿੱਚ ਕਿਸਾਨਾਂ ਨੂੰ ਸਹਿਯੋਗ ਜਿਹੜਾ ਸਿੱਧੇ ਤੌਰ ਦੇ ਉੱਤੇ ਉਹ ਨਹੀਂ ਦਿੱਤਾ ਗਿਆ ਆ। ਜਿਹੜੀ MSP ਦੀ ਮੰਗ ਕਿਸਾਨ ਕਿਸਾਨੀ ਅੰਦੋਲਨ ਤੋਂ ਬਾਅਦ ਕਰਦੇ ਆ ਰਹੇ ਨੇ, ਉਸ ਮੰਗ ਨੂੰ ਵੀ ਇਸ ਦੇ ਵਿੱਚ ਪੂਰਾ ਨਹੀਂ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਭਾਜਪਾ ਦੀ ਸਰਕਾਰ ਦਾ ਇਹ ਦਾਅਵਾ ਆ ਕਿ ਹੁਣ ਤੱਕ MSP ਦੀ ਮਿਆਦ ਨੂੰ ਵਧਾਇਆ ਗਿਆ ਹੈ, MSP ਦੇ ਜਿਹੜੀ ਰਕਮ ਹੈ ਉਸ ਨੂੰ ਹੌਲੀ-ਹੌਲੀ ਕਰਕੇ ਭਾਜਪਾ ਦੀ ਸਰਕਾਰ ਨੇ ਜ਼ਰੂਰ ਵਧਾਇਆ ਹੈ, ਪਰ ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਜਿਹੜੀ ਮੰਗ MSP ਦੀ ਉਹ ਕਰ ਰਹੇ ਸੀ ਕਿ ਹਰ ਫਸਲ ਦੇ ਉੱਤੇ MSP ਮੁਕੱਰਰ ਹੋਵੇ, ਉਹ ਪੂਰੀ ਨਹੀਂ ਕੀਤੀ ਗਈ। ਉੱਥੇ ਹੀ ਜੇ ਗੱਲ ਕਰੀਏ ਪੰਜਾਬ ਦੇ ਵਿੱਤ ਮੰਤਰੀ ਦੀ, ਹਰਪਾਲ ਚੀਮਾ ਦੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਪੰਜਾਬ ਸਰਕਾਰ ਵੀ ਉਮੀਦ ਕਰ ਰਹੀ ਸੀ ਕਿ ਇਸ ਬਜਟ ਦੇ ਵਿੱਚ ਜਿਹੜੇ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਦੇਣ ਵਾਲੇ ਪੈਸੇ ਨੇ, ਜਿਹੜੇ ਫੰਡ ਨੇ ਰੋਕੇ ਹੋਏ ਭਾਜਪਾ ਦੀ ਸਰਕਾਰ ਨੇ, ਉਹ ਜਾਰੀ ਕੀਤੇ ਜਾਣਗੇ। ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸੀ, ਪਰ ਉਹ ਵੀ ਜਾਰੀ ਨਹੀਂ ਕੀਤੇ ਗਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਰੂਰਲ ਡਿਵੈਲਪਮੈਂਟ ਫੰਡ ਅਤੇ ਕੈਪੀਟਲ ਅਸਿਸਟੈਂਸ ਜਿਹੜੀ ਹੈ, ਇਹ ਕੇਂਦਰ ਦੀ ਸਰਕਾਰ ਨੇ ਰੋਕੀ ਹੋਈ ਆ, ਜਿਸ ਦੇ ਨਾਲ ਕਈ ਹਜ਼ਾਰ ਕਰੋੜ ਦਾ ਨੁਕਸਾਨ ਪੰਜਾਬ ਨੂੰ ਝੱਲਣਾ ਪੈ ਰਿਹਾ ਆ, ਜਿਸ ਦੇ ਚੱਲਦੇ ਇਹ ਉਮੀਦ ਸੀ ਕਿ ਇਹ ਫੰਡ ਜਾਰੀ ਕੀਤੇ ਜਾ ਸਕਦੇ ਨੇ, ਪਰ ਹਰਪਾਲ ਚੀਮਾ ਦਾ ਇਹ ਦਾਅਵਾ ਆ ਕਿ ਉਹ ਵੀ ਜਾਰੀ ਨਹੀਂ ਕੀਤੇ ਗਏ। ਸਾਫ਼ ਤੌਰ ਦੇ ਉੱਤੇ ਨਿਸ਼ਾਨੇ ਸਾਧਦੇ ਨੇ ਕਿ ਸਿੱਧੀ ਜੁਮਲਿਆਂ ਵਾਲੀ ਸਰਕਾਰ ਜਿਹੜੀ ਹੈਗੀ ਹੈ ਔਰ ਇਹ ਬਜਟ ਜਿਹੜਾ ਹੈ ਉਹ ਪੰਜਾਬ ਦੇ ਨਾਲ ਸਰਾਸਰ ਧੋਖਾ ਕੀਤਾ ਹੈ। ਇਹ ਦਾਅਵਾ ਹਰਪਾਲ ਚੀਮਾ ਕਰਦੇ ਨਜ਼ਰ ਆ ਰਹੇ ਆ। ਆਪਣੇ ਬਿਆਨ ਦੇ ਵਿੱਚ ਕੀ ਬੋਲਦੇ ਨੇ, ਆਓ ਸੁਣ ਲੈਂਦੇ ਹਾਂ।
ਦੇਖੋ, ਪਿਛਲੇ ਲਗਾਤਾਰ 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਔਰ ਲਗਾਤਾਰ ਫਰਜ਼ੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇਗੇ। ਆਹ ਜਿਹੜਾ 3 ਮਹੀਨਿਆਂ ਦਾ interim budget ਸੀਗਾ, ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਿਰਾਸ਼ ਕੀਤਾ, ਅੱਜ ਫੇਰ 9 ਸਾਲਾਂ ਬਾਅਦ ਜਿਹੜਾ 3 ਮਹੀਨੇ ਵਾਲੀ ਬਜਟ ਆਇਆ, 3 ਮਹੀਨੇ ਦਾ interim budget ਆਇਆ, ਉਹਨੇ ਵੀ ਮੈਂ ਸਮਝਦਾ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ। ਸੱਤਾ ਵਿੱਚ BJP ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ। ਇਹ ਵਾਅਦਾ ਬਿਲਕੁਲ BJP ਦਾ ਫੇਲ ਹੋਇਆ। ਕਿਸਾਨ ਦੀ ਆਮਦਨ ਦੁੱਗਣੀ ਕਰ ਦਿਆਂਗੇ, ਇਹ ਵਾਅਦਾ BJP ਦਾ ਬਿਲਕੁਲ ਫੇਲ ਹੋਇਆ। ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ, ਇਹ ਵਾਅਦਾ BJP ਦੇ ਰਾਜ 'ਚ ਫੇਲ ਹੋਇਆ। ਜਿੰਨੇ ਵਾਅਦੇ ਕਰਕੇ BJP ਸੱਤਾ ਵਿੱਚ ਆਈ ਸੀ, ਉਹ ਸਾਰੇ ਵਾਅਦਿਆਂ ਨੂੰ ਲਾਗੂ ਕਰਨ ਦੇ ਵਿੱਚ BJP fail ਹੋਈ ਹੈਗੀ। ਸੋ ਜਿਹੜਾ interim budget ਆ, ਇਹਨੇ ਮੈਂ ਸਮਝਦਾ ਦੇਸ਼ ਨੂੰ ਨਿਰਾਸ਼ ਕੀਤਾ ਔਰ ਪੰਜਾਬ ਨੂੰ ਨਿਰਾਸ਼ ਕੀਤਾ। ਸਾਨੂੰ ਆਸ ਸੀਗੀ ਕਿ ਜਿਹੜਾ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ MSP ਹੈ ਨਹੀਂ, ਜਿਨ੍ਹਾਂ ਤੇ MSP ਦੇ ਅੰਦਰ ਨਹੀਂ ਆਉਂਦੀਆਂ, ਉਹਨਾਂ ਤੇ MSP ਲਾਗੂ ਹੋਊਗੀ। ਪਰ ਲੇਕਿਨ ਸਾਨੂੰ ਉਮੀਦ ਸੀ ਕਿ 3 ਮਹੀਨਿਆਂ ਸ਼ਾਇਦ ਉਹ ਲਾਗੂ ਕਰ ਦੇਣ, ਉਹ ਵੀ ਅੱਜ ਫੇਲ ਹੋਇਆਂਗੇ। ਉਮੀਦ ਸੀਗੀ ਕਿ ਇਹਨਾਂ 3 ਮਹੀਨਿਆਂ ਦੇ ਦੌਰਾਨ ਜੋ ਪੈਸੇ ਪੰਜਾਬ ਦੇ, ਖਾਸ ਕਰਕੇ ਰੂਰਲ ਡਿਵੈਲਪਮੈਂਟ ਫੰਡ ਦੇ ਔਰ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ, ਜਿਹੜੇ ਪੈਸੇ ਕੈਪੀਟਲ ਅਸਿਸਟੈਂਟ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ, ਸਾਨੂੰ ਆਸ ਸੀ ਕਿ ਅੱਜ ਉਹ ਪੈਸੇ ਮਿਲਣਗੇ, ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ, ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ। ਪੰਜਾਬੀਆਂ ਦਾ ਹੱਕ ਆ, ਪੰਜਾਬ ਦਾ ਹੱਕ ਆ, ਉਹ ਲਗਭਗ ਸਾਡਾ 18,000 ਕਰੋੜ ਰੁਪਈਆ ਕੇਂਦਰ ਵੱਲ ਬਕਾਇਆ ਪਿਆਗਾ, ਉਹ ਅਸੀਂ ਲੈ ਕੇ ਰਹਾਂਗੇ। ਚਾਹੇ ਅਸੀਂ ਕੋਰਟ 'ਚ ਜਾਈਏ, ਚਾਹੇ ਅਸੀਂ ਹੋਰ, ਚਾਹੇ ਸਾਨੂੰ ਕੋਈ ਸੰਘਰਸ਼ ਕਰਨਾ ਪਏ, ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬਣਦੇ ਨੇ ਉਹ ਅਸੀਂ ਲਵਾਂਗੇ। ਦੇਸ਼ ਦੇ ਅੰਦਰ ਜੇ ਅੱਜ BJP ਦਾਅਵਾ ਕਰਦੀ ਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਹਾਂਗੇ, ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵੱਧ ਗਈ ਆ, ਜਿਹੜੇ ਬੈਨੀਫਿਸ਼ਰੀ ਨੇਗੇ ਉਹਨਾਂ ਦੀ ਗਿਣਤੀ ਵੱਧ ਗਈ, ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀ ਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀ ਆ। ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀ ਆ ਔਰ ਦੂਜੇ ਪਾਸੇ ਗਰੀਬੀ ਵਧੀ ਆ। ਇੱਥੋਂ ਪਤਾ ਲੱਗਦਾਗਾ ਕਿ BJP ਜਿਹੜੀ ਹੈਗੀ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ।
Subscribe to Oneindia channel and never miss an update.